ਜਾਰੇ ਬਾਹਰ ਹੋ।
ਸਰ, ਨਹੀਂ, ਮੇਰੇ ਕੋਲ ਨਹੀਂ।
ਆਹ ਹੋਰ ਕਿੱਥੇ ਆ ਕਰ ਲੈਣੀ।
ਨਹੀਂ ਸਰ, ਇਹੀ ਹੈ। ਕਿਹਨੂੰ ਦੇ ਕੇ ਆਏ? ਇਹਨੂੰ ਦੇ ਕੇ ਆਏ? ਤੇ ਇੱਥੇ ਦੁਕਾਨ ਤੇ ਕਿਉਂ ਵਾੜਿਆਂ ਨੂੰ
ਉਹਨੇ ਵੀ ਦਿੱਤੀ ਆ।
ਹੈਂ? ਠੀਕ ਹੈ ਸਰ। ਹੋਰ ਵੇਖ ਲਈ ਆਪਾਂ। ਉਹ ਗੱਡੀ
ਚਾਬੀ ਕਿੱਥੋਂ ਆ?
ਤੇ ਮੋਟਰਸਾਈਕਲ ਚਾਬੀ ਫੜੀ ਯਾਰ।
ਚਾਬੀ ਫੜੀ, ਮੋਟਰਸਾਈਕਲ ਚਾਬੀ ਕੱਢ ਲਿਓ।
ਚਾਬੀ ਰੱਖ ਲਓ, ਕੱਢ ਲਿਓ ਚਾਬੀ।
ਚਾਬੀ ਨਹੀਂ ਹੈ ਮੋਟਰਸਾਈਕਲ ਦੀ। ਚਾਬੀ ਕੱਢ ਲਈ ਨਾ। ਉਹ ਪਿੱਛੇ ਵੀਡੀਓ ਬਣਾਉਣੀ ਕਿਤੇ।
ਹੋ ਗਿਆ।
ਅੰਦਰ ਆ ਗਿਆ।
ਇਹ ਕੰਨਾਂ 'ਚ ਹੈੱਡਫੋਨ ਵੀ ਲਾਏ।
ਇੱਧਰ ਵੇਖੀ, ਥੱਲੇ ਰੱਖ।
ਹਾਂ ਜੋਬੜਾ।
ਕਿੰਨੀ ਉਮਰ ਹੈ?
ਹੈਲੋ।
ਕਿੱਥੋਂ ਲੈ ਕੇ ਆਏ ਹੋ?
ਪੁਲਿਸ ਆਈ ਆ।
ਕਿੱਥੋਂ ਲੈ ਕੇ ਆਏ?
ਉਹਨੂੰ ਕਾਗਜ਼ ਉਹ ਅਭੀ ਸ਼ੁਕਰਾ, ਉਹਨੇ ਸ਼ੁਕਰਾ, ਮੈਂ ਸ਼ੁਕਰਾ ਹੋ ਯਾਰ।
ਲੈ ਕੇ ਕਿੱਥੋਂ ਆਇਆ? ਲੈ ਕੇ ਕਿੱਥੋਂ ਆਇਆ, ਦੱਸ।
ਕਿੱਥੇ ਹੈ ਜੀ? ਨਹੀਂ ਸਰ, ਨਹੀਂ, ਕੋਈ ਗੱਲ ਨਹੀਂ।
ਉਹ ਬੰਦ ਕਰ ਲਓ।
ਨਹੀਂ ਨਹੀਂ ਸਰ, ਨਹੀਂ, ਮੇਰੇ ਕੋਲ ਨਹੀਂ ਨਹੀਂ, ਮੇਰੇ ਕੋਲ ਸਰ, ਮੈਂ
ਬੋਲ ਬੋਲ, ਸਿੱਧੀ ਗੱਲ ਦੱਸ। ਬੋਲ।
ਕੋਈ ਗੱਲ ਨਹੀਂ, ਇੱਥੋਂ ਲੈ ਕੇ ਨਿਕਲਿਆ, ਇੱਥੋਂ ਲੈ ਕੇ ਨਿਕਲਿਆ।
ਨਹੀਂ ਨਹੀਂ ਸਰ, ਇਹ ਕੋਈ ਨਹੀਂ। ਸਰ, ਨਹੀਂ, ਮੇਰੇ ਕੋਲ ਨਹੀਂ। ਨਹੀਂ ਨਹੀਂ ਸਰ, ਮੇਰੇ ਕੋਲ ਨਹੀਂ।
ਉਹ ਇਹਦੇ ਕੋਲ ਲਈ ਆ? ਦੱਸ ਦੱਸ। ਇਹ ਆਪਣਾ ਦੱਸ, ਕਿਹਦੇ ਕੋਲ ਲਈ ਆ? ਆਹ ਇਹਦਾ ਕੋਈ ਯਾਰ, ਇਹਦਾ ਕਿਤੇ ਤਾਂ ਹੋਊਗਾ, ਦੱਸ ਕਿੰਨੇ ਦੀ ਲਈ ਆ?
ਦੱਸ ਦੇ ਯਾਰ।
ਓਏ, ਉਹ ਕਿੱਥੋਂ ਲਈ, ਦੱਸ ਦੇ। ਆਹੋ ਚੱਲ, ਕਿਸੇ ਦੀ ਸਹੀ, ਕਿਹਦੇ ਕੋਲ, ਕਿੰਨੇ ਦੀ ਲਈ ਆ?
ਕਿੰਨੇ ਲੈ ਗਿਆ?
10,000 ਦੀ। ਕਿਹਦੇ ਕੋਲੋਂ? ਆਹ ਡਰਾਮੇ ਜਿਹਾ ਨਾ ਕਰ, ਮੈਂ ਚਪੇੜਾਂ ਮਾਰਨੀਆਂ, ਸਾਲਾ ਨਾ ਹੋਵੇ ਤਾਂ ਇੱਥੇ।
ਸਿੱਧੀ ਗੱਲ ਦੱਸ।
ਭੈਣ ਚੋਦ ਨਾ ਹੋਵੇ ਤਾਂ।
ਲਈ ਕਿੱਥੋਂ ਆ?
ਜੋ ਪੁੱਛਣ ਡਿਆ ਉਹ ਦੱਸ।
ਲਈ ਕਿੱਥੋਂ? ਕਿੱਥੋਂ ਲੈਂਦੀ ਸੀ? ਦੱਸ ਦੇ ਕਿੱਥੋਂ ਲੈਂਦੀ ਆ? ਕਿੱਥੋਂ ਲੈ ਕੇ ਆਇਆ?
ਸਰ, ਨਹੀਂ, ਮੇਰੇ ਕੋਲ ਹੀ ਕਸਮ ਲੱਗੇ, ਮੇਰੇ ਕੋਲ ਨਹੀਂ ਹੈਗੀ। ਸਰ, ਨਹੀਂ ਲਈ ਮੇਰੇ ਕੋਲ।
ਤੇਰਾ ਕੀ ਵਹੀਕਲ ਹੈ ਬਾਹਰ? ਤੇਰਾ ਕਿਹੜਾ ਵਹੀਕਲ ਹੈ ਬਾਹਰ?
ਹਾਂ, ਗੱਡੀ ਤੇ
ਗੱਡੀ ਫੜਾ।
ਕਿੰਨੀ ਹੈਗੀ ਇਹ?
ਨਹੀਂ ਸਰ, ਮੇਰੇ ਕੋਲ ਲਈ ਇਹਨੇ।
ਹੈਂ?
ਨਹੀਂ ਸਰ, ਨਹੀਂ ਲਈ, ਮੇਰੇ ਕੋਲੋਂ ਨਹੀਂ ਲਈ ਇਹਨੇ।
ਗੱਡੀ ਚੈੱਕ ਕਰੋ, ਗੱਡੀ ਚੈੱਕ ਕਰੋ।
ਯਾਰ ਸੱਚੀ ਗੱਲ ਇਹ ਤੂੰ ਮੈਂ ਮਾਰਾਈ ਜਾਂਦੇ ਸਹੀ ਗੱਲ ਦੱਸ ਯਾਰ।
ਤੇਰਾ ਨਾਂ ਕਿਤੇ ਉੱਦਾਂ ਹੀ ਲਾਉਣ ਡਿਆ ਉਹ, ਤੇਰਾ ਰਿਸ਼ਤੇਦਾਰ ਲੱਗਾ।
ਨਹੀਂ ਸਰ, ਮੇਰੇ ਕੋਲ ਨਹੀਂ ਲਈ ਉਹਨੇ
ਜੇ ਤੇਰੇ ਕੋਲ ਲਈ ਆ ਤੇ ਤਾਂ ਹੀ ਕਹਿਣ ਡਿਆ।
ਯਾਰ।
ਮੇਰੀ ਮੈਰਿਜ ਸਰ, ਪਲੀਜ਼।
ਸਰ, ਖਾਣ ਖੂਨ ਨੂੰ ਮੰਗਾਈ ਦੀ ਇਹ ਇੱਕ ਅੱਧੀ ਬਸ।
ਹਾਂ, ਤੇਰੇ ਕੋਲ ਮੰਗਾਈ ਆ, ਉਹ ਦਿਖਾ ਕਿੱਥੇ ਆ।
ਹਾਂ ਸਰ, ਉਹ ਅੰਮ੍ਰਿਤਸਰ ਦਾ ਮੁੰਡਾ ਦੇ ਜਾਂਦਾ, ਅੰਮ੍ਰਿਤਸਰ ਦਾ ਮੁੰਡਾ ਉਹ ਦੇ ਜਾਂਦਾ।
ਹੈਂ? ਆਹੋ, ਕੌਣ ਦੇ ਜਾਂਦਾ?
ਇਹ ਪੇਮੈਂਟ ਲੈਂਦੀ ਸਰ, ਮੈਂ ਪੇਮੈਂਟ ਦੇਣੀ ਹੈ ਤੇ ਪੇਮੈਂਟ ਸਰ ਲੈਂਦੀ, ਮੈਂ ਦੇਣੀ ਦਵਾਈਆਂ ਦੀ ਪੇਮੈਂਟ ਦੇਣੀ।
ਕਿੱਥੋਂ ਲਿਆਂਦੀ ਹੈ? ਬਿੱਲ
ਇਹਦੇ ਕੋਲੋਂ ਜਿਹੜਾ 10,000 ਲਿਆ ਉਹ ਕਿੱਥੇ?
ਹਾਂਜੀ, ਨਹੀਂ ਸਰ, ਮੈਂ ਨਹੀਂ ਲਿਆ ਉਹਦੇ ਕੋਲ ਪੈਸੇ।
ਬਿੱਲ ਲੈਣਾ ਕੋਲ ਲੈਣਾ ਪਹਿਲਾਂ ਕਹਿਣਾ ਮੰਗਾਈ ਹੈ ਉਹਨੇ।
ਗਾਣਾ ਕਿਹੜਾ?
ਨਹੀਂ ਸਰ, ਅਸੀਂ ਆਪਣੀ ਖਾਣ ਨੂੰ ਮੰਗਾਉਂਦੇ, ਇਹਨੂੰ ਦਿੱਤੀ ਹੈਗੀ ਜੀ।
ਪਹਿਲੇ ਕੋਈ
ਇਹਦੇ ਕੋਲ ਲੈਣਾ ਹੈ, ਇਹਦੇ ਕੋਲ ਲਈ ਆ,
ਹਾਂਜੀ ਹਾਂਜੀ, ਉਹ ਸਰ ਥੋੜੀ ਬਹੁਤੀ, ਜ਼ਿਆਦਾ ਨਹੀਂ, ਥੋੜੀ ਬਹੁਤੀ।
ਮੁੰਡਾ ਆਇਆ ਸੀ, ਇਹਦੇ ਕੋਲ ਲਈ ਆ, ਮੁੰਡਾ ਆਇਆ ਜਾਂ ਕੋਈ ਉਹ ਖਵਾ ਕੇ ਗਿਆ
ਉਹ ਇਹਦੇ ਕੋਲ ਲਈ ਆ।
ਸਰ, ਮੇਰੇ ਕੋਲ ਨਹੀਂ ਲਈ ਹੈਗੀ, ਮੁੰਡਾ ਕੋਈ ਆਇਆ ਇਹਨੂੰ ਉਹ ਫੜਾ ਗਿਆ, ਮੇਰੇ ਕੋਲ ਨਹੀਂ ਲਈ ਇਹਨੇ।
ਪੈਸੇ ਦੋ ਤਿੰਨ
ਅਸੀਂ ਖਾਣ ਨੂੰ ਮੰਗਾਉਂਦੇ ਥੋੜੀ ਬਹੁਤੀ ਸਰ, ਜ਼ਿਆਦਾ ਨਹੀਂ।
ਉਹ ਕਿੱਥੇ ਆ?
ਸਰ, ਉਹ ਇਹੋ ਹੀ ਬਸ।
ਇਹੋ ਹੀ
ਹਾਂਜੀ ਹਾਂਜੀ,
ਆ ਪੇਮੈਂਟ ਦਾ ਬਿੱਲ ਵੀ ਆ।
ਪੈਸੇ ਕਿਹਨੂੰ ਫੜਾਏ ਤੂੰ ਜਿਹੜੇ 10,000?
ਇਹ ਪੇਮੈਂਟ ਲੈਂਦੀ ਸਰ, ਬਿੱਲ ਆ ਬਿੱਲ ਆਏ ਨੇ, ਮੈਨੂੰ ਪੇਮੈਂਟ ਦੇਣੀ ਹੈ।
ਹਾਂ
ਸਰ, ਉਹਨੇ ਲੋਕੇਸ਼ਨ
ਤਿੰਨ ਚਾਰ ਫੜਾ ਕੇ ਨਾ ਪੇਮੈਂਟ ਦੇਣੀ ਸਰ।
ਕਾਕਾ, ਜੇ ਝੂਠ ਬੋਲੇਗਾ ਪਰਚਾ ਤੇਰੇ ਤੇ ਕਰ ਦੇਣਾ ਈ।
ਨਹੀਂ ਨਹੀਂ ਸਰ, ਨਹੀਂ।
ਸਿੱਧੀ ਤਰ੍ਹਾਂ ਦੱਸ ਕਿਹਦੇ ਕੋਲ ਲਿਆ, ਪੈਸੇ ਕਿਹਨੂੰ ਦਿੱਤੇ ਆ? ਇਹ 20 ਸਾਲ ਲਈ ਅੰਦਰ ਜਾਣਾ ਈ, ਘੱਟੋ ਘੱਟ।
ਇਹ ਕਿਆ ਕਹਿਣਾ ਹੋਇਆ
ਬੰਦੇ ਦੇ ਪੁੱਤਾਂ ਨੂੰ ਸਹੀ ਦੱਸ।
ਸਰ? ਸੱਚੀ ਗੱਲ ਦੱਸੀਏ, ਖਾਣ ਨੂੰ ਮੰਗਾਈ ਦੀ, ਬਸ ਉਹ ਮੁੰਡਾ ਦੇ ਕੇ ਜਾਂਦਾ ਬਸ ਥੋੜੀ ਬਹੁਤੀ, ਅਸੀਂ ਆਪਣੀ ਇਹ ਕੰਮ ਕਰੀਦਾ।
ਹਾਂ ਹਾਂ, ਲੈ ਕੇ ਨਾ ਅਸੀਂ ਮਾਤਾ ਨੂੰ ਤੇ ਲਿਆ ਕੇ।
ਸਰ, ਮੁੰਡਾ ਆਂਦਾ
ਉਦਾਂ ਨਹੀਂ ਹੋਣਾ।
ਤੂੰ ਯਾਰ ਚੁੱਪ ਕਰ ਇੱਕ ਮਿੰਟ, ਤੂੰ ਚੁੱਪ ਕਰ, ਤੈਨੂੰ ਪੁੱਛਿਆ ਵਾ।
ਥੋੜੀ ਬਹੁਤੀ ਖਾਣ ਨੂੰ।
ਮੁੰਡਾ ਇਹਦਾ ਵਾਕਫ ਸੀ ਤੇਰਾ?
ਬੜਾ ਇਹਦਾ ਮਤਲਬ ਦੱਸ, ਮੇਰੀ ਗੱਲ ਦੱਸ।
ਕਿੰਨਾ ਮਾਰੋ
ਇਹਨਾਂ ਕੋਲ ਲਈ, ਹਾਂ।
ਇਹਦੀ ਰਿਕਾਰਡਿੰਗ ਕਿੱਥੇ ਹੀ ਕੈਮਰੇ ਦੀ?
ਤੇ ਘੱਟ ਵਿੱਚ ਸਰ, ਪਰ ਕੈਮਰੇ ਚੱਲੇ ਨਹੀਂ ਹੈਗੇ।
ਹੈ?
ਮੈਂ ਕਿਹਾ ਅੱਜ ਹੀ ਲਵਾਏ, ਸਵੇਰੇ ਸਵੇਰੇ ਲਾ ਗਏ ਸਰ।
ਕੋਈ ਨਾ, ਇਹਦਾ ਡੀਵੀਆਰ ਕਢਾਓ ਯਾਰ।
ਝੂਠ ਕਿਉਂ ਬੋਲਦਾ?
ਕਿੱਥੋਂ ਲਏ ਸੀ ਇਹਨੇ?
ਝੂਠ ਬੋਲਦਾ।
ਕਿੱਥੋਂ ਲੈ ਕੇ ਕੱਢ ਕੇ ਫੜਾਈ?
ਨਹੀਂ, ਉਹਦੇ ਚ ਉਹ ਡਿਸਕ ਪੈਂਦੀ ਆ ਉਹਦੇ ਚ, ਉਹ ਕਾਰਡ ਹੈਗਾ ਉਹ ਚ, ਇਹਦਾ ਕਾਰਡ ਹੈਗਾ ਉਹ ਚ, ਕਾਰਡ ਹੈ।
ਪੈਸੇ ਕਿਹਨੂੰ ਫੜਾਏ ਆ?
ਨਹੀਂ ਨਹੀਂ ਸਰ, ਹੈਗੇ ਆ ਲੱਗੇ।
ਓਏ, ਉਹ ਪੈਸੇ ਕਿਹਨੂੰ ਫੜਾਏ ਆ?
ਉਹ ਗੱਲ ਸੁਣ ਲਾ ਹੁਣ।
ਜਿਹੜੇ ਉਹਨੇ ਪੈਸੇ ਫੜਾਏ ਕੱਢ।
ਜਿਹੜੇ ਪੈਸੇ ਫੜਾਏ।
ਸਰ, ਉਹ ਮੁੰਡਾ ਲੈ ਗਿਆ ਪੈਸੇ ਜਿਹੜਾ ਆਇਆ ਸੀ।
ਤੈਨੂੰ ਫੜਾਏ ਇਹਨਾਂ ਨੇ ਪੈਸੇ?
ਮੈਂ ਉਹਨੂੰ ਫੜਾ ਦੇਣਾ ਸਰ, ਉਹ ਮੁੰਡੇ ਨੂੰ।
ਕਿਹਨੂੰ? ਉਹ ਕਿਹੜਾ ਮੁੰਡਾ?
ਉਹ ਸਰ ਫੋਨ ਦਾ ਵੀ ਲੱਗੀ,
ਬੁਲਾ ਉਹਨੂੰ। ਦਿੱਤਾ ਤੂੰ ਹੀ ਆ ਫਿਰ।
ਪਰ ਸਰ ਉਹਦਾ ਨੰਬਰ ਨਹੀਂ ਹੈਗਾ, ਸਿੱਧਾ ਹੀ ਆਉਂਦਾ ਬਸ ਸਰ।
ਨੰਬਰ ਲੈ।
ਨਾ ਨੰਬਰ ਤੁਹਾਨੂੰ ਦਿੱਤਾ ਹੀ ਨੰਬਰ ਉਹਨੇ।
ਸਿੱਧਾ ਕਿਦਾਂ ਦਾ ਦੱਸ ਤੂੰ ਸ਼ਕਤੀਮਾਨ ਹੈ?
ਨਹੀਂ ਸਰ, ਉਹ
ਤੇ ਬੁਲਾਇਆ ਕਦੋਂ ਨੇ ਹੁਣ?
ਤੁਸੀਂ ਇੰਸਪੈਕਟਰ ਸਾਹਿਬ ਇੱਧਰ ਆਓ ਜਰਾ, ਤੁਸੀਂ ਆ ਚੈੱਕ ਕਰੋ ਆਪਣੇ ਦੁਆਲੇ।
ਤੁਸੀਂ ਆਪਣਾ ਆਓ ਸਰ।
ਸਰ ਅਸ਼ਵਨੀ ਕੁਮਾਰ।
ਸਰ, ਪਰਸੋਂ ਮੈਰਿਜ ਹੈ ਨਾ ਮੇਰੀ, ਠੀਕ ਹੈ, ਤੇ ਸਾਰੇ ਯਾਰ ਦੋਸਤਾਂ ਨੇ ਕਿਹਾ ਕਿ ਸਵਾਲ ਟੀਮ ਚਾਹੀਦੀ ਹੈ, ਸਿਆਲ ਵਾਲਾ ਦੇ ਕਰਕੇ ਮੈਂ ਤੇਰੀ ਮੈਰਿਜ ਹੈ, ਜਾਣਾ ਤੇ ਉਦੋਂ ਕਿਸੇ ਦਾ ਨੰਬਰ ਲਿਆ ਤੇ ਫਿਰ ਭਾਜੀ ਨਾਲ ਨੰਬਰ ਮਿਲਿਆ ਜਦੋਂ ਫਿਰ ਮੈਂ ਵੈਸੇ ਵੀ ਦਵਾਈ ਦੂਈ ਲੈਣ ਆਉਂਦਾ ਜਾਂਦਾ ਰਹਿੰਦਾ ਨਾ, ਮੈਂ ਦਵਾਈਆਂ ਦੀ ਦੁਕਾਨ ਤੇ ਕੰਮ ਕਰਦਾ, ਫਿਰ ਲੈ ਕੇ
ਹਾਂ। ਹੂੰ ਹੂੰ ਫਿਰ ਇਹਦੇ ਨਾਲ ਇਹਦੇ ਕੋਲੋਂ ਲਈ।
ਇਹਨਾਂ ਨੇ ਕਿਹਾ ਕਿ ਤੋਂ।
ਸਰ, ਮੁੰਡਾ ਇੱਕ ਆਂਦਾ ਵੇ
ਪੈਸੇ ਕਿੱਥੇ ਰੱਖੇ ਨੇ?
ਹਾਂਜੀ, ਪੈਸੇ ਸਰ ਇਹਨਾਂ ਨੂੰ ਫੜਾਏ ਸੀ, ਇਹਨਾਂ ਨੂੰ ਫੜਾਏ ਸੀ।
ਪੈਸੇ ਕਿੱਥੇ ਰੱਖੇ ਜਿਹੜੇ ਤੈਨੂੰ 10,000 ਦਿੱਤਾ ਸੀ?
ਸਰ, ਉਹ ਮੁੰਡਾ ਲੈ ਗਿਆ ਪੈਸੇ, ਉਹ ਜਿਹਨੂੰ ਮੰਗਾਈ ਆ।
ਕਿੱਥੇ ਵੀ?
ਸਰ।
ਕਿੱਥੇ ਆ?
ਨਹੀਂ ਸਰ, ਬਸ।
ਪੈਸੇ ਕਿਹਦੇ ਕੋਲੇ ਆ?
ਸਰ, ਪੈਸੇ ਮੈਂ ਸਾਰਾ ਨਾ ਫੜਾਏ, ਮੈਂ ਠੀਕ ਹੈ, ਉਸ ਅਗਲੇ ਕਹਿੰਦੇ
ਮਾਲ ਇਹਨੇ ਦਿੱਤਾ, ਪੈਸੇ ਇਹਨੂੰ ਫੜਾਏ ਤੂੰ।
ਮੈਂ ਠੀਕ ਹੈ, ਹੋਰ ਕੀ ਗੱਲ।
ਉਹ ਤੂੰ ਵੀ ਕੋਈ ਦੱਸਣਾ।
ਨਹੀਂ ਸਰ, ਇਹ ਕੋਈ ਗੱਲ ਹੈ।
ਹੋਰ ਕਿੱਥੇ ਆ ਬਾਕੀ ਮਾਲ?
ਨਹੀਂ ਸਰ, ਉਹ ਮੁੰਡੇ ਕੋਲ ਲੈ ਕੇ ਨੂੰ ਫੜਾ ਸਰ।
ਪੈਸੇ ਕਿੱਥੇ ਆ? ਪੈਸੇ ਮੁੰਡੇ ਦੇ ਕੋਲ ਕਿਤੇ ਉਹਨੇ ਤੈਨੂੰ ਫੜਾਇਆ, ਮੁੰਡਾ ਕਿਹੜਾ ਆ ਗਿਆ? ਉਹ ਤਾਂ ਅਸੀਂ ਹੁਣੇ ਡੀਵੀਆਰ ਤੇਰਾ ਲੈ ਜਾਣਾ, ਉਹ 'ਚ ਵੀ ਪਤਾ ਲੱਗ ਜਾਣਾ ਕਿਹੜਾ ਮੁੰਡਾ ਆਇਆ।
ਹਾਂ ਸਰ, ਮੁੰਡੇ ਕੋਲ ਲੈ ਕੇ ਸਰ ਫੜਾਇਆ ਜੀ, ਮੁੰਡੇ ਕੋਲ ਲੈ ਕੇ ਫੜਾਇਆ ਸਰ। ਇਹ ਖਾ ਸੱਚ ਗੱਲ ਸੀ, ਖਾਣ ਨੂੰ ਮਾੜਾ ਮੋਟਾ ਰੱਖਿਆ ਸਰ।
ਸਰ, ਮੇਰੀ ਮੈਰਿਜ ਹੈ ਪਰਸੋਂ ਸਰ।
ਆ ਇਹਨੂੰ ਔਨ ਕਰ ਯਾਰ, ਡੀਵੀਆਰ ਔਨ ਕਰ।
ਸਰ, ਪੈਰੀ ਪਏ ਨੇ ਸਰ, ਮੇਰੀ ਮੈਰਿਜ ਹੈ ਪਰਸੋਂ ਸਰ।
ਖਾਣ ਨੂੰ ਮਾੜਾ ਰੱਖਿਆ ਸਰ।
ਬੇਬੇ, ਫੋਨ ਫੜੀ, ਫੋਨ ਫੜੀ, ਫੋਨ ਫੜੀ, ਫੋਨ ਫੋਨ ਫੜੀ, ਆ ਫੜੀ। ਮੈਂ ਕਿਹਾ ਵੀਡੀਓ ਬਣਾਈ, ਡੀਵੀਆਰ ਵੇਖੋ
ਆਹੀ ਗੱਲ ਸਭ ਇਹਦੇ ਕਰਕੇ ਭਾਈ
ਇਹਦੇ ਕੋਲ ਪੈਸੇ ਕਿਹਨੂੰ ਫੜਾਏ ਭਾਜੀ?
ਹਾਂਜੀ।
ਹਾਂ ਹਾਂ, ਦੇਖ।
ਆ ਪ੍ਰਾਈਵੇਟ ਹੋਈ ਆ ਵੀ ਵੇਚ 300।
ਭਾਈ, ਜਾਂ ਤੇ ਅੰਦਰ ਆ ਜਾਓ ਜਾਂ ਬਾਹਰ ਚੱਲ ਜਾਓ, ਇੱਕ ਕੰਮ ਕਰ ਲਓ।
ਜਾਂ ਤੇ ਅੰਦਰ ਹੋ ਜਾਓ ਜਾਂ ਤੁਸੀਂ ਬਾਹਰ ਹੋ ਜਾਓ। ਇਹਦਾ ਘੜੀ ਮੁੜੀ ਫੋਨ ਨਹੀਂ ਕਰਦਾ ਬਾਹਰ, ਉਹ ਉੱਥੇ ਅੰਦਰ ਇਹ ਅੰਦਰੋਂ ਕੀ ਕਰ ਲਓ,
ਉਹ ਨਹੀਂ, ਕੋਈ ਗੱਲ ਨਹੀਂ ਮਾਰਾ।
ਜਾਂ ਫਿਰ ਇੱਕ ਵਾਰ ਖੜੋ ਜੋ ਤੁਸੀਂ, ਕਦੀ ਅੰਦਰ ਕਦੀ ਬਾਹਰ।
ਫਿਰ ਫੋਨ ਨਹੀਂ ਕਰਨਾ ਜਾਂ ਫੋਨ ਫੜਾ ਦੋ।
ਕੋਈ ਗੱਲ ਨਹੀਂ, ਫੋਨ
ਆ ਕਿੰਨਾ ਟਾਈਮ ਦਿੰਦੀ
10 ਵਜੇ ਦੀ
ਹੁਣ ਸਵੇਰ ਤੋਂ ਨਾਲੋਂ ਭਾਵੇਂ ਮਾੜੀ ਇਹਦੀ ਨੂੰ ਇੱਥੇ ਪਏ ਹੋਣੇ ਕਰਾਂਗੇ।
ਗੱਲ ਨਹੀਂ ਹੋ ਕੱਲਾ ਕੱਲਾ ਬੇੜਾ, ਕੋਈ ਗੱਲ ਨਹੀਂ, ਮਾਰ ਮਹਾਰਾਜ।
ਇਹਦੇ ਜਿਵੇਂ ਕੀਤੇ, ਇਹਦੇ ਜਿਵੇਂ ਕੀਤੇ,
ਆ
ਹਨਾ।
ਇਹਦੀ ਤਲਾਸ਼ੀ ਲਈ ਆ।
ਲੈ ਲਓ ਤਰਾਸ਼ੀ ਤਰਾਸ਼ੀ ਦਾ ਕੋਈ ਕੋਈ ਗੱਲ ਨਹੀਂ।
ਉਹ ਆਹ ਹੋਰ ਕਿੱਥੇ ਉਹਦੇ ਪੈਗ ਲੈਣੀ?
ਨਹੀਂ ਸਰ, ਇਹੀ ਹੈ, ਇਹੀ ਅੱਗੋਂ ਮਾਲ ਨਹੀਂ ਆਇਆ ਸਰ।
ਲਗਾ ਲੈਣੀ ਆ।
ਆਹ ਤਿੰਨ ਚਾਰ ਡੱਬੇ ਸਰ ਬਸ।
ਤੂੰ ਤਾਂ ਕਹਿੰਦਾ ਵੇਚਦੇ
ਨਹੀਂ, ਉਹ ਤਿੰਨ ਚਾਰ ਉਹ ਤਿੰਨ ਚਾਰ ਡੱਬੇ ਬਾਕੀ ਇਹਦੇ ਬਾਕੀ ਤੇ ਹੋਰ ਪਏ ਤਿੰਨ ਚਾਰ ਡੱਬੇ,
ਤੂੰ ਤਾਂ ਕਹਿੰਦਾ ਵੇਚਦੇ ਆ। ਵੇਚਦਾ ਕਿੱਥੇ ਆ ਇਹ?
ਤਿੰਨ ਚਾਰ ਡੱਬੇ ਬਣ ਗਏ ਸਰ।
ਤੂੰ ਕਹਿੰਦਾ ਵੇਚਦੇ ਵੇਚਦੇ ਆ।
ਨਹੀਂ, ਤਿੰਨ ਚਾਰ ਡੱਬੇ
ਹਾਂ,
ਆਹ ਸਮਾਨ ਸਾਰਾ ਇੱਥੇ ਆ, ਫੜੋ।
ਇਹ ਪੈਗਲ ਹੋ ਗਿਆ।
ਕੋਈ ਨਹੀਂ ਦੇਣ ਡਿਆ।
ਕੋਈ ਨਹੀਂ, ਕੋਈ
ਸਾਰਾ ਹੀ ਉਹੀ ਆ। ਉਹੀ।
ਤੇ ਜਿਹੜੇ ਨਿਕਲੀ ਜਾਣੇ ਆ ਨਾ, ਇਹਨਾਂ ਕਹਿਣਾ ਬਸ ਇਹੀ ਸੀ, ਇਹੀ ਸੀ।
ਨਹੀਂ ਸਰ, ਦੋ ਦੁਕਾਨ ਤੇ ਆਈ ਹੈ।
ਇਹ ਇਹਨਾਂ ਦੀ ਆਦਤ ਹੁੰਦੀ ਆ। ਇਹ ਲੋਕਾਂ ਨੂੰ ਨਸ਼ੇੜੀ ਬਣਾ
ਵਾਈਟ ਨੋਟ ਸਰ, ਸਰ ਮੇਰੀ ਮੈਡੀਸਿਨ ਜੇ ਇਹ ਸਾਹਮਣੇ ਵੇਖ ਲਈ, ਪਰਚੀ ਵੀ ਹੈਗੀ ਹੈ ਜੀ, ਪਰਚੀ ਵਿਖਾਇਆ ਨੇ। ਮੇਰੀ ਬ੍ਰੇਨ ਦੀ ਚੱਲਦੀ ਨਹੀਂ ਮੈਡੀਸਿਨ ਸਰ, ਘੱਟ ਹਸਪਤਾਲ ਅੰਮ੍ਰਿਤਸਰ ਤੋਂ।
ਹਾਂਜੀ।
ਇਹਨੇ ਕੁੜੀ ਦੇ ਕੋਲ ਰੱਖੀ ਦਾ ਗੱਡੀ ਦੀ ਗੱਡੀ
ਹਾਂਜੀ ਹਾਂਜੀ, ਕਰ ਲਈ ਸਰ। ਕਰ ਲਈ ਜਾ ਕੇ। ਹਾਂ ਹਾਂ, ਕਰ ਲਈ।
ਹਾਂ ਉਹ ਦੇ ਗਿਆ। ਕਿਹਨੂੰ ਦੇ ਕੇ? ਇਹਨੂੰ ਦੇ ਕੇ ਇੱਥੇ ਦੁਕਾਨ ਤੇ ਕਿਉਂ ਵਾਲਿਆਂ ਨੂੰ
ਉਹਨੇ ਹੀ ਦਿੱਤੀ ਹੈ।
ਨਹੀਂ ਸਰ, ਮੈਂ ਨਹੀਂ ਦਿੱਤੀ।
ਉਹਨੇ ਦਿੱਤੀ ਆ।
ਜੀ ਤੂੰ ਜਾ ਕੇ ਬਾਹਰ ਹੋ ਉਧਰ। ਬਕਵਾਸ ਕਰਨ ਡਿਆ ਤੂੰ ਇੱਥੇ। ਕੋਈ ਆਏ ਤੂੰ ਐਂ ਗਿਆ ਤੇ ਕੰਮ ਜੇ ਤੁਸੀਂ ਕਿਹੜਾ
ਇੱਧਰ ਬਾਹਰ ਆਓ, ਇੱਧਰ ਬਾਹਰ ਆਓ, ਬਾਹਰ ਆਓ, ਬਾਹਰ ਆਓ, ਬਾਹਰ ਆਓ।
ਭਾਈ ਸੌਰੀ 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 ਭਾਈ, ਸੌਰੀ
ਕਰਨ ਡਿਆ ਇੱਥੇ।
ਫਾਲਤੂ ਨਹੀਂ ਬੋਲਣਾ।
ਸੌਰੀ ਭਾਈ, ਸੌਰੀ।
ਤੂੰ ਪਤਾ ਕਰਨ ਡਿਆ?
ਨਹੀਂ ਉਹ ਚਲੋ ਕੋਈ ਅੰਦਰ ਹੀ ਰਹਿਣ ਦੋ, ਕੋਈ ਨਹੀਂ।
ਨਵਾਂ ਹੀ ਕੰਮ ਲੱਗਾ ਦੱਸ।
ਇਹਦਾ ਨਾਂ ਅਸ਼ਵਨੀ ਹੈ। ਇਹਦਾ ਉਹ ਕੀ ਨੰਬਰ ਕੀ ਇਹਦਾ?
90 ਰਤਨ ਮੈਡੀਕਲ।
ਦੁਕਾਨ ਦਾ ਕੀ ਨਾਂ ਹੈ?
Ratan medical store.
Drug inspector ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ 50 ਗ੍ਰਾਮ ਅਫੀਮ ਜਿਹੜੀ ਹੈ 10,000 ਰੁਪਏ ਦੀ ਇਹਨੂੰ ਆਪਣਾ ਇੱਕ ਵਿਕਰਮ ਨਾਂ ਦਾ ਲੜਕਾ ਸੀਗਾ, ਉਹਨੂੰ ਵੇਚੀ ਸੀਗੀ ਇਹਨੇ 10,000 ਦੀ। ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ 800-850 ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀਗਾ, ਆਪਣਾ ਕੈਮਿਸਟ ਸ਼ਾਪ ਸੀਗੀ, ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ NDPS ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ, ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ, ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ batala ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ 17 ਕਰੋੜ 90 ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਕੀ ਉਹਦਾ ਕੋਈ ਵਿਆਹ
ਬਸ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ ਜਿਹਨੇ ਹੋ ਸਕਦਾ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ, ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ FIR ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿੱਤੇ ਨਾਲ ਇਹਦਾ ਬਚਾਅ ਹੋ ਗਿਆ।
ਨਾਲ ਹੀ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ, ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ NDPS ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? NDPS ਦੇ ਵਿੱਚ ਹੀ ਕੇਸ ਰਜਿਸਟਰਡ ਕੀਤਾ ਹੈ।
FIR number?
FIR number 301 ਹੈ ਜੀ।
ਜੀ।
ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ।
ਜੀ, ਇਹਨਾਂ
ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ, ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤੇ ਇੱਥੇ ਹੀ ਹੈ ਜੀ, ਕਰਨਾ ਤੇ ਇੱਥੇ ਹੀ ਪੈਣਾ। ਸਾਡਾ ਤਾਂ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਡੇ batala ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ ਐਸਐਚਓ ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ।